ਲਓ ਜੀ, ਗਰਮੀਆਂ ਦੀਆਂ ਛੁੱਟੀਆਂ ਨੇ ਤਾਂ ਜੇਕਰ ਤੁਸੀਂ Manali ਘੁੰਮਣ ਜਾਓਗੇ ਤਾਂ ਤੁਹਾਡੇ ਉੱਥੇ ਛਿੱਤਰ ਪੈ ਸਕਦੇ ਨੇ। ਇਹ ਅਸੀਂ ਨਹੀਂ ਕਹਿ ਰਹੇ, ਇੱਕ ਖਬਰ ਜਿਹੜੀ ਤੁਹਾਡੇ ਨਾਲ ਹੁਣ ਸਾਂਝੀ ਕਰਨ ਲੱਗੇ ਹਾਂ, ਉਸ ਦੇ ਵਿੱਚ ਰੋਂਦਾ ਕੁਰਲਾਉਂਦਾ ਇੱਕ ਪਰਿਵਾਰ ਜਿਹੜਾ ਹੈ ਉਹ ਇਸ ਦੀਆਂ ਗੁਹਾਰਾਂ ਲਾ ਰਿਹਾ ਹੈ। ਉਸ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਭਾਈ ਜਿੱਥੇ ਮਰਜ਼ੀ ਤੁਸੀਂ ਘੁੰਮਣ ਚਲੇ ਜਾਓ, ਪਰ Manali ਦੇ ਵਿੱਚ ਨਾ ਆਇਓ। ਕਿਉਂ ਉਸ ਦੇ ਵੱਲੋਂ ਇਸ ਤਰੀਕੇ ਦੀਆਂ ਗੱਲਾਂ ਜਿਹੜੀਆਂ ਨੇ ਰੋਹ ਕੁਰਲਾ ਕੇ ਕਹੀਆਂ ਜਾ ਰਹੀਆਂ ਨੇ, ਇਸ ਦੀ ਵਜ੍ਹਾ ਤੁਹਾਨੂੰ ਇਸ ਖਬਰ ਦੇ ਵਿੱਚ ਸਾਂਝੀ ਕੀਤੀ ਜਾਏਗੀ। Manali ਘੁੰਮਣ ਫਿਰਨ ਦੇ ਲੋਕਾਂ ਦਾ ਪਸੰਦੀਦਾ ਇਲਾਕਾ ਹੈ ਜਾਂ ਫਿਰ ਕਹਿ ਲਈਏ ਪਸੰਦੀਦਾ ਜਗ੍ਹਾ ਹੈ। ਲੋਕ ਦੂਰਾਂ ਦੁਰਾਡਿਆਂ ਤੋਂ ਇਸ ਇਲਾਕੇ ਦੇ ਵਿੱਚ ਇਸ ਥਾਂ ਦੇ ਉੱਪਰ ਜਾਣਾ ਪਸੰਦ ਕਰਦੇ ਨੇ। ਕੁੱਲੂ ਹੋਵੇ, Manali ਹੋਵੇ ਜਾਂ ਫਿਰ ਉੱਪਰਲੇ ਉਹ ਇਲਾਕੇ ਜਿੱਥੇ ਆਮ ਥੱਲੜਲੇ ਇਲਾਕਿਆਂ ਦੇ ਨਾਲੋਂ ਟੈਂਪਰੇਚਰ ਦੇ ਵਿੱਚ ਵੀ ਫਰਕ ਹੁੰਦਾ ਹੈ, ਤਾਪਮਾਨ ਦੇ ਵਿੱਚ ਵੀ ਫਰਕ ਹੁੰਦਾ ਹੈ ਤੇ ਗਰੀਨਰੀ ਜਿਹੜੀ ਹੈ ਪਹਾੜੀ ਇਲਾਕਾ ਹੋਣ ਕਰਕੇ ਉੱਥੇ ਲੋਕ ਵੱਧ ਜਾਣਾ ਪਸੰਦ ਕਰਦੇ ਨੇ। ਪਰ ਸੋਚੋ ਕਿ ਉੱਥੇ ਗਿਆ ਤਾਂ ਬੰਦਾ ਆਪਣਾ ਚੰਗਾ ਸਮਾਂ ਬਤੀਤ ਕਰਨ ਹੋਵੇ, ਪਰ ਉੱਥੇ ਜਾ ਕੇ ਗਤੀਵਿਧੀਆਂ ਕੁਝ ਕੁ ਅਜਿਹੀਆਂ ਹੋ ਜਾਣ ਕਿ ਤੁਹਾਨੂੰ ਬਾਅਦ ਦੇ ਵਿੱਚ ਹੱਥਾਂ ਦੀਆਂ ਦਿੱਤੀਆਂ ਦੰਦਾਂ ਦੇ ਨਾਲ ਖੋਲ੍ਹਣੀਆਂ ਪੈਣ, ਤਾਂ ਫਿਰ ਤੁਸੀਂ ਕੀ ਸੋਚੋ ਵਿਚਾਰੋਗੇ। ਇਸੇ ਤਰੀਕੇ ਦੇ ਨਾਲ ਇਹ ਘਟਨਾ ਜਿਹੜੀ ਹੈ ਹਰਿਆਣਾ ਤੋਂ ਗਈ ਇੱਕ ਫੈਮਿਲੀ ਦੇ ਨਾਲ, ਇੱਕ ਪਰਿਵਾਰ ਦੇ ਨਾਲ ਉੱਥੇ ਵਾਪਰੀ ਹੈ, ਜਿੱਥੇ ਕਿ ਸਕੂਟੀ ਦੇ ਸਟੈਂਡ ਲਾਉਣ ਨੂੰ ਲੈ ਕੇ ਉੱਥੇ ਦੇ ਲੋਕਲ ਲੋਕਾਂ ਦੇ ਵੱਲੋਂ ਇਸ ਪਰਿਵਾਰ ਦੇ ਨਾਲ ਬਦਸਲੂਕੀ ਕੀਤੀ ਗਈ। ਇੱਕ ਵਿਅਕਤੀ ਦੀ ਜਿੱਥੇ ਕੁੱਟਮਾਰ ਕੀਤੀ ਗਈ ਹੈ, ਉੱਥੇ ਚਾਰ ਮਹੀਨਿਆਂ ਦੀ ਮਾਸੂਮ ਬੱਚੀ ਨੂੰ ਵੀ ਸੜਕ ਦੇ ਉੱਪਰ ਪਟਕ ਦਿੱਤਾ ਗਿਆ, ਸੁੱਟ ਦਿੱਤਾ ਗਿਆ। ਉਹ ਬੱਚੀ ਰੋਂਦੀ ਕੁਰਲਾਉਂਦੀ ਰਹੀ, ਪਰ ਉਸ ਪਰਿਵਾਰ ਦੀਆਂ ਔਰਤਾਂ ਦੇ ਉੱਪਰ ਵੀ ਕੁੱਟਮਾਰ ਦੇ ਜਿਹੜੇ ਦੋਸ਼ ਨੇ ਇਸ ਪੀੜਤ ਪਰਿਵਾਰ ਦੇ ਵੱਲੋਂ ਲਾਏ ਗਏ ਨੇ। ਉਹਨਾਂ ਨੇ ਕਿਹਾ ਕਿ ਸਾਡੀ ਸੁਣੀ ਕਿਸੇ ਨੇ ਨਹੀਂ, ਕੋਲ ਖੜੇ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਵੀ ਮੂਕ ਦਰਸ਼ਕ ਬਣ ਕੇ ਖੜੇ ਰਹੇ। ਹਾਲਾਂਕਿ ਮਾਮਲਾ ਇਸ ਦੇ ਬਾਬਤ ਦਰਜ ਕਰ ਲਿਆ ਗਿਆ ਤੇ ਇਹਦੀ ਪੁਸ਼ਟੀ ਇਹ ਵੀ ਨਹੀਂ ਹੈ ਕਿ ਸਿਰਫ ਸਕੂਟੀ ਦਾ ਸਟੈਂਡ ਲਾਉਣ ਨੂੰ ਲੈ ਕੇ ਹੀ ਇਹ ਵਿਵਾਦ ਪੈਦਾ ਹੋਇਆ ਹੈ, ਪਰ ਉਸ ਸਾਰੇ ਵਿਵਾਦ ਤੋਂ ਬਾਅਦ ਜਿਹੜਾ ਬਿਆਨ ਇਸ ਪੀੜਤ ਪਰਿਵਾਰ ਦੇ ਵੱਲੋਂ, ਜਿਸ ਦੀ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਉਸ ਬਿਆਨ ਦੇ ਵਿੱਚ ਜਿਸ ਤਰੀਕੇ ਉਹ ਰੋਂਦੇ ਤੇ ਕੁਰਲਾਉਂਦੇ ਨਜ਼ਰ ਆਏ ਨੇ, ਇਹ ਅਪੀਲ ਕਰਦੇ ਨਜ਼ਰ ਆਏ ਨੇ ਕਿ ਭਾਈ ਜਿੱਥੇ ਮਰਜ਼ੀ ਚਲੇ ਜਾਣਾ ਘੁੰਮਣ ਫਿਰਨ ਦੇ ਲਈ ਜਾਂ ਫਿਰ ਕਿਸੇ ਵੀ ਜਗ੍ਹਾ ਦੇ ਉੱਪਰ ਨਾ ਜਾਣਾ, ਪਰ Manali ਬਿਲਕੁਲ ਕਿਸੇ ਵੀ ਤਰੀਕੇ ਦੇ ਨਾਲ ਤੁਹਾਡੇ ਵੱਲੋਂ ਨਾ ਆਇਆ ਜਾਵੇ ਤੇ ਜੇਕਰ ਤੁਸੀਂ ਆਉਣਾ ਹੈ ਤਾਂ ਇਹ ਸੋਚ ਵਿਚਾਰ ਕਰਕੇ ਆਇਓ, ਇਹ ਮਾਹੌਲ ਸਮਝ ਕੇ ਆਇਓ ਕਿ ਭਾਈ ਇੱਥੇ ਕਿਸੇ ਵੀ ਤਰੀਕੇ ਦੇ ਨਾਲ ਤੁਹਾਡੇ ਪਰਿਵਾਰ ਦੇ ਨਾਲ ਬਦਸਲੂਕੀ ਹੋ ਸਕਦੀ ਹੈ। ਹਾਲਾਂਕਿ ਤੁਹਾਨੂੰ ਅਮਨ ਸੂਦ ਹੋਰਾਂ ਵਾਲਾ ਵੀ ਤਾਂ ਜਿਹੜਾ ਕਹਿ ਲਈਏ ਐਪੀਸੋਡ ਯਾਦ ਹੋਵੇਗਾ, ਜਦੋਂ ਪੰਜਾਬ ਤੋਂ ਗਏ ਨੌਜਵਾਨਾਂ ਦੇ ਨਾਲ ਉਹਨਾਂ ਦੇ ਵੱਲੋਂ ਬਦਸਲੂਕੀ ਕੀਤੀ ਗਈ ਸੀ। ਹਾਲਾਂਕਿ ਹੁੱਲੜਬਾਜੀ ਦਾ ਤਰੀਕਾ ਸਲੀਕਾ ਇਸ ਨੂੰ ਕਹਿ ਕੇ ਵੱਖ-ਵੱਖ ਤਰੀਕੇ ਦੇ ਨਾਲ ਪ੍ਰਤੀਕਰਮ ਜਿਹੜੇ ਸੀ ਉਹ ਅਮਨ ਸੂਦ ਹੋਰਾਂ ਦੇ ਵੱਲੋਂ ਦਿੱਤੇ ਗਏ ਤੇ ਹੁਣ ਤਾਜ਼ਾ ਘਟਨਾ ਜਿਹੜੀ ਹੈ Manali ਦੇ ਵਿੱਚੋਂ ਸਾਹਮਣੇ ਆਈ ਹੈ, ਜਿੱਥੇ ਹਰਿਆਣਾ ਤੋਂ ਗਏ ਇੱਕ ਪਰਿਵਾਰ ਦੇ ਨਾਲ ਇਹ ਬਦਸਲੂਕੀ ਹੋਈ ਹੈ। ਉਹ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ। ਉਸ ਵੀਡੀਓ ਦੇ ਵਿੱਚ ਰੋਂਦਾ ਕੁਰਲਾਉਂਦਾ ਪਰਿਵਾਰ ਕਿਵੇਂ ਗੁਹਾਰ ਲਾ ਰਿਹਾ ਹੈ ਕਿ ਭਾਈ ਕਿਸੇ ਵੀ ਤਰੀਕੇ ਦੇ ਨਾਲ ਸਾਡੀ ਸੁਣੀ ਕਿਸੇ ਨੇ ਨਹੀਂ, ਜਿਨ੍ਹਾਂ ਲੋਕਾਂ ਦੇ ਵੱਲੋਂ ਸਾਡੇ ਨਾਲ ਬਦਸਲੂਕੀ ਕੀਤੀ ਜਾ ਰਹੀ ਸੀ, ਅਸੀਂ ਉੱਥੇ ਆਲ ਦੁਆਲੇ ਦੇ ਵਿੱਚ ਖੜੇ ਹੋਰਨਾਂ ਲੋਕਾਂ ਨੂੰ ਬੁਲਾਉਣ ਦੀ ਜਾਂ ਫਿਰ ਸਾਨੂੰ ਛੁਡਵਾਉਣ ਦੀ, ਸਾਨੂੰ ਬਚਾਉਣ ਦੀ ਅਪੀਲ ਕੀਤੀ, ਪਰ ਕਹਿੰਦੇ ਸਾਡੇ ਆਲੇ ਪਾਸੇ ਜਾਂ ਫਿਰ ਸਾਡੀ ਗੁਲਣ ਗੱਲ ਸੁਣਨ ਦੀ ਖੇਚਲ ਉਹਨਾਂ ਲੋਕਾਂ ਦੇ ਵੱਲੋਂ ਨਹੀਂ ਕੀਤੀ ਗਈ। ਅਕਸਰ ਹੀ ਹਿਮਾਚਲ ਗਏ ਲੋਕਾਂ ਦੇ ਨਾਲ, ਹਿਮਾਚਲ ਗਏ ਘੁੰਮਣ ਫਿਰਨ ਦੇ ਸ਼ੌਕੀਨਾਂ ਦੇ ਨਾਲ ਅਜਿਹੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ, ਜਿੱਥੇ ਇਸ ਘਟਨਾ ਦਾ ਵੀ ਉਸ ਲੜੀ ਦੇ ਵਿੱਚ ਹੁਣ ਵਾਧਾ ਹੁੰਦਾ ਦਿਖਾਈ ਦੇ ਰਿਹਾ। ਹੁਣ ਉਸ ਬਿਆਨ ਨੂੰ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜਿਸ ਦੇ ਵਿੱਚ ਪਰਿਵਾਰ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇਸ ਸਾਰੇ ਮਸਲੇ ਦੇ ਉੱਪਰ ਜਾਣਕਾਰੀ ਦਿੱਤੀ ਗਈ ਹੈ। ਪੁਲਿਸ ਦੇ ਕੋਲ ਮਾਮਲਾ ਦਰਜ ਕਰ ਲਿਆ ਗਿਆ ਹਾਲਾਂਕਿ, ਪਰ ਉਸ ਪੀੜਤ ਪਰਿਵਾਰ ਦੇ ਵੱਲੋਂ ਕਿਵੇਂ ਚਾਰ ਸਾਲ ਦੀ ਮਾਸੂਮ ਬੱਚੀ ਦੇ ਨਾਲ ਵੀ ਦੁਰਵਿਵਹਾਰ ਕਰਨ ਦੀ ਗੱਲ ਆਖੀ ਗਈ ਹੈ, ਔਰਤਾਂ ਦੇ ਨਾਲ ਬਦਸਲੂਕੀ ਕਰਨ ਦੀ ਗੱਲ ਆਖੀ ਗਈ ਹੈ। ਸੋ ਬਿਆਨ ਪਹਿਲਾਂ ਸੁਣੋ, ਉਸ ਤੋਂ ਬਾਅਦ ਅਗਲੇਰੀਆਂ ਜਾਣਕਾਰੀਆਂ ਤੁਹਾਡੇ ਨਾਲ ਇਸ ਖਬਰ ਦੀਆਂ ਸਾਂਝੀਆਂ ਜ਼ਰੂਰ ਕੀਤੀਆਂ ਜਾਣਗੀਆਂ।
आप हटा दो हमारी स्कूटी, उसने चाबी लेनी जगह नहीं मिली, स्कूटी की चाबी हमें वापस दे दी। उसके बाद मेरी वाइफ, मेरी बहन, मेरी भाभी को उन्होंने मारना स्टार्ट कर दिया, मेरे भाई, मेरे जीजा को मारना स्टार्ट कर दिया। यहाँ पे पुलिस के पास मैं दो बार जाके आ चुका हूँ और लोकल लोगों ने उन लोगों का अपने छुपा लिया। और मेरी बीबी का ये हाल किया, मेरी चार महीने की बच्ची है जो रोड पे पड़ गई थी। अब यहाँ पे ना किसी लोकल लोगों ने हमारी सपोर्ट करी, ना कोई पुलिस सपोर्ट कर रही। मैं आप लोगों से विनती करता हूँ कि Manali घूमने मत आना, मत आना Manali घूमने, कोई प्रोटेक्शन नहीं है Manali में। ये पाकिस्तान से भी बुरा है, ये पाकिस्तान से बुरा Manali है। मत आना लोगों, मेरी वीडियो जहाँ तक पहुंचेगी मत आना यहाँ पे घूमने के लिए आप लोग। कोई प्रोटेक्शन नहीं, कोई पुलिस प्रोटेक्शन नहीं है, कोई लोकल प्रोटेक्शन नहीं है। मैं आप लोगों से हाथ जोड़ता हूँ, मत आना Manali. अगर आओ Manali तो अपने हथियार साथ लेके आना जिन लोगों का इलाज कर सके, नहीं मत आना यहाँ पे, ठीक है। मैं आप लोगों से यही विनती करूंगा। क्या है? अरे इनको तो छोड़, हम तो मर्द लोग। अरे ये लेडीज, आप हटा दो हमारी स्कूटी, उसने चाबी लेनी जगह नहीं मिली, स्कूटी की चाबी हमें वापस दे दी। उसके बाद मेरी वाइफ, मेरी बहन, मेरी भाभी को उन्होंने मारना स्टार्ट कर दिया, मेरे भाई, मेरे जीजा को मारना स्टार्ट कर दिया। यहाँ पे पुलिस के पास मैं दो बार जाके आ चुका हूँ और लोकल लोगों ने उन लोगों का अपने छुपा लिया। और मेरी बीबी का ये हाल किया, मेरी चार महीने की बच्ची है जो रोड पे पड़ गई थी। अब यहाँ पे ना किसी लोकल लोगों ने हमारी सपोर्ट करी, ना कोई पुलिस सपोर्ट कर रही। मैं आप लोगों से विनती करता हूँ कि Manali घूमने मत आना, मत आना Manali घूमने, कोई प्रोटेक्शन नहीं है Manali में। ये पाकिस्तान से भी बुरा है, ये पाकिस्तान से बुरा Manali है। मत आना लोगों, मेरी वीडियो जहाँ तक पहुंचेगी मत आना यहाँ पे घूमने के लिए आप लोग। कोई प्रोटेक्शन नहीं, कोई पुलिस प्रोटेक्शन नहीं है, कोई लोकल प्रोटेक्शन नहीं है। मैं आप लोगों से हाथ जोड़ता हूँ, मत आना Manali. अगर आओ Manali तो अपने हथियार साथ लेके आना जिन लोगों का इलाज कर सके, नहीं मत आना यहाँ पे, ठीक है। मैं आप लोगों से यही विनती करूंगा। क्या है? अरे इनको तो छोड़, हम तो मर्द लोग हैं। अरे ये लेडी।
ਜੀ ਹੁਣ ਉਹਨਾਂ ਲੋਕਾਂ ਦੇ ਲਈ ਇਹ ਸੁਚੇਤਤਾ ਭਰੀ ਵੀਡੀਓ, ਇਹ ਖਬਰ ਹੈ ਜਿਨ੍ਹਾਂ ਲੋਕਾਂ ਦੇ ਵੱਲੋਂ ਸਲਾਹ ਮਸ਼ਵਰਾ ਪਰਿਵਾਰਾਂ ਦੇ ਵਿੱਚ ਕੀਤਾ ਜਾ ਰਿਹਾ ਕਿ ਆਪਾਂ ਸਾਰਾ ਟੱਬਰ ਪਹਾੜਾਂ ਦੇ ਵਿੱਚ ਘੁੰਮ ਕੇ ਆਉਂਦੇ ਆ, Manali ਘੁੰਮ ਕੇ ਆਉਂਦੇ ਆ, ਸ਼ਿਮਲੇ ਘੁੰਮ ਕੇ ਆਉਂਦੇ ਆ। ਹਾਲਾਂਕਿ ਅਸੀਂ ਇਹ ਨਹੀਂ ਕਹਿ ਰਹੇ ਕਿ ਕਿਸੇ ਵੀ ਪਰਿਵਾਰ ਦੇ ਵੱਲੋਂ ਘੁੰਮਣ ਦੇ ਲਈ ਨਾ ਜਾਇਆ ਜਾਵੇ, ਪਰ ਇਦਾਂ ਦੀਆਂ ਜਦੋਂ ਵੀਡੀਓਜ਼ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਖਬਰਾਂ ਜਦੋਂ ਇਦਾਂ ਦੀਆਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਉਦੋਂ ਵਿਅਕਤੀ ਸੋਚਣ ਦੇ ਲਈ ਮਜਬੂਰ ਹੋ ਜਾਂਦਾ ਕਿ ਭਾਈ ਅਸੀਂ ਉੱਥੇ ਘੁੰਮਣ ਜਾ ਰਹੇ ਹਾਂ ਜਾਂ ਫਿਰ ਇਸ ਤਰੀਕੇ ਦੀ ਬਦਸਲੂਕੀ ਸਹਿਣ। ਹਾਲਾਂਕਿ ਇਸ ਪਰਿਵਾਰ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਭਾਈ ਮਾਮਲਾ ਦਰਜ ਕਰ ਲਿਆ ਗਿਆ ਪੁਲਿਸ ਦੇ ਵੱਲੋਂ, ਪਰ ਦੋ ਵਾਰ ਪੁਲਿਸ ਦੇ ਮੁਲਾਜ਼ਮਾਂ ਦੇ ਕੋਲੇ ਜਾਣ ਦੇ ਬਾਵਜੂਦ ਵੀ ਇਹਨਾਂ ਦੀ ਗੁਹਾਰ ਉਸ ਸਮੇਂ ਨਹੀਂ ਸੁਣੀ ਗਈ। ਹੁਣ ਗਨੀਮਤ ਤਾਂ ਇਹ ਹੈ ਕਿ ਇਸ ਪਰਿਵਾਰ ਦਾ ਕੋਈ ਕਿਸੇ ਤਰੀਕੇ ਦੇ ਨਾਲ ਗੰਭੀਰ ਨੁਕਸਾਨ ਨਹੀਂ ਹੋਇਆ, ਪਰ ਇੰਨੇ ਲੋਕਾਂ ਦੇ ਵਿੱਚ ਬੇਇੱਜ਼ਤੀ ਹੋ ਜਾਣਾ, ਇੰਨੇ ਲੋਕਾਂ ਦੇ ਵਿੱਚ ਘਾਟਾ ਘਟਾ ਹੋ ਜਾਣਾ, ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਇੱਕ ਤਰੀਕੇ ਦੇ ਨਾਲ ਆ ਕਹਿ ਲਈਏ ਕਿ ਦਿਲ ਨੂੰ ਚੋਟ ਲੱਗਦੀ ਹੈ, ਠੇਸ ਲੱਗਦੀ ਹੈ। ਹੁਣ ਇਸ ਪਰਿਵਾਰ ਦੇ ਨਾਲ ਤਾਂ ਜੋ ਹੋਇਆ ਹੋਇਆ, ਨਾਲ ਦੀ ਨਾਲ ਇਸ ਦੇ ਉੱਪਰ ਵੀ ਸਵਾਲ ਵੱਡਾ ਖੜਾ ਹੁੰਦਾ ਕਿ ਪ੍ਰਸ਼ਾਸਨ ਦੇ ਵੱਲੋਂ ਸਿਰਫ ਤੇ ਸਿਰਫ ਉੱਥੇ ਮੂਕ ਦਰਸ਼ਕ ਬਣ ਕੇ ਖੜਾ ਕਿਉਂ ਰਿਹਾ ਗਿਆ। ਇਸ ਵਕਤ ਦੀ ਇਹ ਜਾਣਕਾਰੀ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ, ਇਹ Manali ਦੇ ਵਿੱਚੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਤੇ ਨਾਲ ਦੀ ਨਾਲ ਗੁਜ਼ਾਰਿਸ਼ ਤੁਹਾਨੂੰ ਵੀ ਕਰਨਾ ਚਾਹੁੰਦੇ ਆ ਕਿ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿੱਤਾ ਜਾਵੇ ਤਾਂ ਕਿ ਹੋਰਨਾਂ ਲੋਕਾਂ ਤੱਕ ਵੀ ਜਾਣਕਾਰੀਆਂ ਪਹੁੰਚ ਸਕਣ ਕਿ ਭਾਈ ਪਹਾੜਾਂ ਦੇ ਵਿੱਚ ਘੁੰਮਣ ਗਏ ਲੋਕਾਂ ਦੇ ਨਾਲ ਵਾਪਰਦੀ ਕੀ ਹੈ, ਹੁੰਦੀ ਕੀ ਹੈ ਤੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਆਪਣੇ ਘੁੰਮਣ ਗਏ ਦੇ ਪਿੱਛੇ ਇਸ ਤਰੀਕੇ ਦੇ ਨਾਲ ਅਜਿਹੀਆਂ ਕਾਰਜਸਾਨੀਆਂ ਕਰਨ ਵਾਲੇ ਲੋਕਾਂ ਦੇ ਵਿਹਾਰ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਇਸ ਖਬਰ ਦੇ ਬਾਰੇ ਸਾਂਝੀ ਜ਼ਰੂਰ ਕਰਨਾ ਤੇ ਨਾਲ ਦੀ ਨਾਲ ਇਸ ਖਬਰ ਨੂੰ ਸ਼ੇਅਰ ਕਰਨਾ ਵੀ ਬਿਲਕੁਲ ਨਾ।